ਅੱਗੇ ਹੌਲੀ ਹੌਲੀ ਚੱਲੀ ਚਲੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਦੇਖ ਸਕਦੇ ਹੋ ਤਸਵੀਰਾਂ Amritsar
ਬੰਦ ਕਰੋ, ਬੰਦ ਕਰੋ।
ਬੰਦ ਕਰੋ, ਬੰਦ ਕਰੋ। ਲਈ ਕਰ ਗਿਆ। ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ। ਚੇਅਰਮੈਨ ਰਿੰਟੂ ਜਿੰਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਰਿੰਟੂ ਜਿੰਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੈ ਵਾਲਮੀਕ, ਜੈ ਸੰਵਿਧਾਨ। ਮੇਰਾ ਨਾਮ ਜਸਵੀਰ ਕੌਰ। ਮੈਂ ਅਪਰੂਵਮੈਂਟ ਟਰਸਟ ਤੋਂ 15 ਸਾਲ ਤੋਂ ਕੰਮ ਕਰਦੀ ਪਈ ਆ। 3000 ਰੁਪਏ ਤੇ ਇਹਨਾਂ ਨੇ ਲਾਇਆ ਸਾਨੂੰ ਇਸ ਵਾਸਤੇ ਕਿ ਤੁਹਾਨੂੰ ਪੱਕਿਆ ਕਰਾਂਗੇ। ਹੁਣ ਇਹਨਾਂ ਨੇ ਮਸਾਂ ਹੀ 300 ਰੁਪਏ ਦਿਹਾੜੀ ਕੀਤੀ। 300।
ਤੋਂ ਲੱਗੇ ਸੀ?
15 ਸਾਲ ਤੋਂ।
15 ਸਾਲ ਤੋਂ 3000 ਤੋਂ ਬਾਅਦ ਅੱਜ 9000 ਤੇ ਪਹੁੰਚੇ।
ਹਾਂਜੀ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹੀ ਕਿ ਸਾਨੂੰ ਪੱਕੇ ਕੀਤਾ ਜਾਵੇ, ਸਾਡੇ ਬੱਚੇ ਚੰਗੀ ਤਰ੍ਹਾਂ।
ਅਕਤੂਬਰ ਤੋਂ ਲਗਾਤਾਰ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਜਾਰੀ ਹੈ, ਜਿਹੜੀ ਤੁਸੀਂ ਪੱਤਰਕਾਰ ਭਾਈਚਾਰੇ ਨੇ ਕਵਰ ਵੀ ਕੀਤੀ। ਠੇਕੇਦਾਰੀ ਦੇ ਸੰਤਾਪ ਦੇ ਖਿਲਾਫ, ਬੰਧੂਆ ਮਜ਼ਦੂਰੀ ਦੇ ਖਿਲਾਫ, 300 ਰੁਪਏ ਦਿਹਾੜੀ ਦੇ ਖਿਲਾਫ, ਜਿਹੜਾ ਸਿਹਤ, ਸਿੱਖਿਆ, ਰੋਜ਼ਗਾਰ ਤੋਂ ਵਾਂਝਾ ਕੀਤਾ ਜਾ ਰਿਹਾ ਗਰੀਬ ਪੰਜਾਬੀ ਨੂੰ। 26 ਅਕਤੂਬਰ ਤੋਂ ਲਗਾਤਾਰ ਭੁੱਖ ਹੜਤਾਲ ਜਾਰੀ ਸੀ ਔਰ ਹਫ਼ਤਾ ਪਹਿਲਾਂ ਡੀਸੀ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਮੰਗ ਸਿਰਫ ਇੰਨੀ ਹੈਗੀ ਹੈ ਕਿ ਲੋਕਲ ਬੋਡੀ ਮਿਨਿਸਟਰ ਨਾਲ ਮਿਲਾਇਆ ਜਾਵੇ ਤਾਂ ਕਿ ਆਪਾਂ ਆਪਣੇ ਕੰਸਰਨ ਡਿਪਾਰਟਮੈਂਟ ਦੇ ਮਿਨਿਸਟਰ ਨੂੰ ਆਪਣਾ ਦੁੱਖ ਦਰਦ ਦੱਸ ਸਕੀਏ। ਪਰ ਬੇਸ਼ਰਮ ਪ੍ਰਸ਼ਾਸਨ ਔਰ ਸ਼ਾਸਨ ਔਰ ਇੱਥੋਂ ਦੇ ਪੰਜ ਐਮਐਲਏ ਔਰ ਨਾਲ ਮੰਤਰੀ ਔਰ ਚੇਅਰਮੈਨ ਰਿੰਟੂ, ਅੱਜ ਤੱਕ ਕੋਈ ਨਾ ਮਿਲਣ ਆਇਆ। ਬਾਰ-ਬਾਰ ਕਰਨ ਦੇ ਬਾਵਜੂਦ ਅੱਜ 20-25 ਦਿਨ ਤੋਂ ਲਗਾਤਾਰ ਇੰਡੈਫੀਨਿਟ ਹੜਤਾਲ ਆ, ਮਹੀਨਾ ਹੀ ਹੋ ਚੱਲਿਆ ਵਾ। ਔਰ ਇਹਦੇ ਸੰਦਰਭ ਦੇ ਵਿੱਚ ਉਹ ਦਫ਼ਤਰ ਦੇ ਬਾਹਰ ਆਏ ਆ ਚੇਅਰਮੈਨ ਰਿੰਟੂ ਦੇ, ਨਾਲ ਹੀ ਪਿੱਛੇ ਕਹਿੰਦੇ ਮਹਿਲ ਸਜਾਇਆ ਹੋਇਆ। ਨੌਕਰ ਦੇ ਕੋਠੀ ਦੇ ਬਾਹਰ ਆਏ ਆ ਔਰ ਮਾਲਕ ਦੀ ਅਰਥੀ ਫੂਕ ਰਹੇ ਆ। ਮਾਲਕ ਹੈਗਾ ਭਗਵੰਤ ਮਾਨ, ਦਲਿਤਾਂ ਦਾ ਦੁਸ਼ਮਣ, ਬੇਜ਼ਮੀਨੇ ਕਿਸਾਨਾਂ ਦਾ ਦੁਸ਼ਮਣ, ਗਰੀਬ ਪੰਜਾਬੀ ਦਾ ਦੁਸ਼ਮਣ। ਔਰ ਝਾਂਸਾ ਦਿੱਤਾ, ਬਾਬਾ ਸਾਹਿਬ ਦੀਆਂ ਫੋਟੋਆਂ ਲਾ ਕੇ ਚੋਣ ਨਿਸ਼ਾਨ ਝਾੜੂ ਲਾਇਆ ਔਰ ਝਾੜੂ ਵਾਲਿਆਂ ਦੇ ਹੱਕਾਂ ਤੇ ਡਾਕੇ ਮਾਰੇ। ਉਸ ਅਸਲ ਦੱਸਣ ਲੱਗੇ ਆ ਕਿ ਝਾੜੂ ਦਾ ਦੁੱਖ ਦਰਦ ਕੀ ਹੈਗਾ। ਔਰ ਆਪਣੇ ਸਿਵਲ ਸੁਸਾਇਟੀ ਨੂੰ ਵੀ ਕਹਾਂਗੇ, ਅਖੌਤੀ ਬੁੱਧੀਜੀਵੀਆਂ ਨੂੰ ਵੀ ਕਹਾਂਗੇ, ਜਿਹੜੇ ਇਸ ਸੂਬਾ ਪੰਜਾਬ 'ਚ ਹੈਗੇ ਤੇ ਨਹੀਂ, ਚਿੰਤਕਾਂ ਨੂੰ ਵੀ ਕਹਾਂਗੇ ਕਿ ਤੁਹਾਨੂੰ ਸਫਾਈ ਦੀ ਬੜੀ ਚਿੰਤਾ ਹੁੰਦੀ ਹੈ, ਤੁਹਾਨੂੰ ਡੰਪ ਦੀ ਬੜੀ ਚਿੰਤਾ ਹੈਗੀ ਹੈ। ਜਿਨ੍ਹਾਂ ਮਜ਼ਦੂਰਾਂ ਦੀ, ਜਿਨ੍ਹਾਂ ਗਰੀਬ ਪੰਜਾਬੀਆਂ ਦੀ ਜ਼ਿੰਦਗੀ ਤੁਸੀਂ ਡੰਪ ਕਰਤੀ ਹੈ 300 ਦਿਹਾੜੀ 'ਚ, 15-15 ਸਾਲ ਹੋ ਗਏ ਉਹਨਾਂ ਨੂੰ ਨੌਕਰੀਆਂ ਕਰਦੇ, ਕੀ ਉਹਦੇ ਬਾਰੇ ਕੋਈ ਧਿਆਨ ਦੇਗਾ? ਅੱਜ ਮਹੀਨੇ ਦੇ ਲਾਗੇ ਹੋ ਗਿਆ, ਕੀ ਆਪਾਂ ਇਸ ਮੁਲਕ ਦਾ ਹਿੱਸਾ ਨਹੀਂ ਹੈਗੇ? ਕੀ ਆਪਾਂ ਸੂਬਾ ਪੰਜਾਬ ਦਾ ਹਿੱਸਾ ਨਹੀਂ ਹੈਗੇ? ਇੱਕ ਮਹੀਨੇ 'ਚ ਕਿਸੇ ਅੰਮ੍ਰਿਤਸਰ ਦੇ ਵਾਸੀ ਨੇ ਆ ਕੇ ਪੁੱਛਿਆ ਹੋਵੇ ਕਿ ਤੁਹਾਡਾ ਦੁੱਖ ਦਰਦ ਕੀ ਆ? ਘਰ ਦੇ ਬਾਹਰ ਦਾ ਕੂੜਾ ਦਿਖਦਾ, ਚੌਂਕ ਦੇ ਵਿੱਚ ਡੰਪ ਦਿਖਦਾ, ਜਿਨ੍ਹਾਂ ਦੀ ਜ਼ਿੰਦਗੀਆਂ ਤੁਸੀਂ ਡੰਪ ਕਰਤੀਆਂ ਵਾ ਠੇਕੇਦਾਰੀ ਸਿਸਟਮ ਦੇ ਅਧੀਨ, ਉਹਨਾਂ ਦਾ ਕੀ ਬਣੇਗਾ? ਉਹਨਾਂ ਦੇ ਬੱਚੇ ਸਿੱਖਿਆ ਕਿੱਦਾਂ ਲੈ ਰਹੇ ਹੋਣਗੇ? ਉਹਨਾਂ ਦੇ ਬੱਚੇ ਵੀ ਐਸੇ ਮੱਕੜ ਜਾਲ 'ਚ, ਐਸੇ ਜੰਜੀਰਾਂ ਦੇ ਵਿੱਚ ਧਕੇਲੇ ਜਾ ਰਹੇ।